ਸਾਹਿਬ ਗੁਰਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਹੈ ਕਿ ਕਲਰਨਾਵਤੀ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਪੰਚਾਇਤ ਦੀਆਂ ਚੋਣਾਂ ਨਹੀਂ ਹੋ ਸਕੀਆਂ ਤਾਂ ਕਲਰਨਾਵਰ ਵਾਸੀਆਂ ਨੂੰ ਬੜੀ ਲੰਮੇ ਸਮੇਂ ਤੋਂ ਅਡੀਕ ਸੀਗੀ ਜਿਹੜਾ ਲੋਕਤੰਤਰ ਦਾ ਅਧਿਕਾਰ ਮਿਲਿਆ ਲੋਕਾਂ ਨੂੰ ਵੋਟ ਦਾ ਤਾਂ ਕਿਤੇ ਨਾ ਕਿਤੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਸੀਗੇ ਇਸ ਸੰਬੰਧ ਵਿੱਚ ਮੈਂ ਲੋਕਾਂ ਦੀ ਆਵਾਜ਼ ਜਿਹੜੀ ਵਿਧਾਨ ਸਭਾ 'ਚ ਵੀ ਰੱਖੀ ਸੀਗੀ ਸਾਊਦੀ ਜਿਹੜਾ ਅਸਰ ਅੱਜ ਵੇਖਣ ਨੂੰ ਮਿਲਿਆ ਕਿ ਇਲੈਕਸ਼ਨ ਕਮਿਸ਼ਨ ਨੇ ਜਿਹੜੀਆਂ ਤਰੀਕਾਂ ਵਾਂ ਪੰਚਾਇਤ ਦੀਆਂ ਉਹ ਨਾਊਂਸ ਕਰ ਦਿੱਤੀਆਂ ਨੇ ਮੈਂ ਆ ਸਪੈਸ਼ਲ ਤੌਰ ਤੇ ਅੱਜ ਮੈਂ ਦੱਸ ਕੇ ਵੀ ਚੱਲਿਆ ਸਾਰਿਆਂ ਨੂੰ ਫੋਟੋਕਾਪੀਆਂ ਵੀ ਦੇ ਕੇ ਆ ਇਹ ਜਿਹੜੀ 5 ਤਰੀਕ ਤੋਂ ਲੈ ਕੇ 8 ਤਰੀਕ ਤੱਕ ਕਾਗਜ਼ ਭਰਨ ਦੀ ਤਰੀਕ ਹੈ ਤਾਂ 10 ਤਰੀਕ ਨੂੰ ਜਿਹੜੇ ਕਾਗਜ਼ਾਂ ਦੀ ਵਾਪਸੀ ਹੋਣੀ ਆ ਵੋਟਾਂ ਪੈਣੀਆਂ ਨੇ ਤਾਂ ਮੈਂ ਕਲਾਨੌਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਆਪਣਾ ਵਤ ਵਤ ਜਿਹੜਾ ਫੋਟ ਦਾ ਤੁਹਾਨੂੰ ਅਧਿਕਾਰ ਮਿਲਿਆ ਆਪਣੀ ਵੋਟ ਪਾਓ ਤਾਂ ਬੜੇ ਸਾਫ਼ ਸੁਥਰੇ ਚੰਗੇ ਅਕਸ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਅੱਗੇ ਲਾ ਕੇ ਲੈ ਕੇ ਆਓ ਤਾਂ ਜੋ ਜਿਹੜਾ ਕਲਾਨੋਦ ਦੀ ਡਿਵੈਲਪਮੈਂਟ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਰੁਕੀ ਆ ਉਹ ਚੰਗੇ ਲੋਕਾਂ ਦੇ ਹੱਥ ਚ ਜਾਏਗੀ ਤਾਂ ਡਿਵੈਲਪਮੈਂਟ ਵਧੀਆ ਤਰੀਕੇ ਨਾਲ ਹੋਏਗੀ ਤਾਂ ਮੈਂ ਉਮੀਦ ਇਹੀ ਕਰਦਾ ਕਿ ਜਿਹੜੀਆਂ ਲੋਕਾਂ ਨੂੰ ਬੜੇ ਲੰਮੇ ਸਮੇਂ ਤੋਂ ਇਹ ਸਮੇਂ ਇਹ ਉਡੀਕ ਸੀਗੀ ਉਹ ਸਮਾਂ ਲੋਕਾਂ ਦੇ ਵਾਸਤੇ ਆ ਗਿਆ ਮੈਨੂੰ ਬਹੁਤ ਖੁਸ਼ੀ ਹੋਈ ਹੈ ਮੈਂ ਇਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਮੈਂ ਇੱਥੇ ਪਹਿਲੇ ਮਿਊਨਿਸਪਲ ਕਮੇਟੀ ਨਗਰ ਪੰਚਾਇਤ ਵੀ ਬਣੀ ਚਗੀ ਉਦੋਂ ਤੇ ਵੀ ਮੈਂ ਸਰਵਾ ਕਰਾਇਆ ਕਿ ਲੋਕ ਨਗਰ ਪੰਚਾਇਤ ਤੋਂ ਖੁਸ਼ ਨੇ ਕਿ ਪੰਚਾਇਤਾਂ ਰੱਖਣ ਚ ਖੁਸ਼ ਨੇ ਔਰ ਮੈਨੂੰ ਬਹੁਤਾ ਇਹ ਪਤਾ ਲੱਗਾ ਕਿ ਲੋਕ ਜ਼ਿਆਦਾ ਪੰਚਾਇਤਾਂ ਤੋਂ ਖੁਸ਼ ਨੇ ਕਿ ਪੰਚਾਇਤਾਂ ਬਣਨੀਆਂ ਚਾਹੀਦੀਆਂ ਨੇ ਇਸ ਕਰਕੇ 6 ਪੰਚਾਇਤਾਂ ਜਿਹੜੀਆਂ ਨੇ ਬਣੀਆਂ ਨੇ ਵਿਧਾਨ 6 ਪੰਚਾਇਤਾਂ ਬਣੀਆਂ ਨੇ ਜਿਹੜੀਆਂ ਪੁਰਾਣੀਆਂ ਪੰਚਾਇਤਾਂ ਸੀਗੀਆਂ 6 ਉਹਨਾਂ 6 ਪੰਚਾਇਤਾਂ ਚ ਇਲੈਕਸ਼ਨ ਹੋਣੀਆਂ ਤਾਂ ਮੈਨੂੰ ਇਹ ਹੀ ਉਮੀਦ ਹੈ ਕਿ ਵਧੀਆ ਜਿਹੜੇ ਸਾਫ਼ ਸੁਥਰੇ ਲੋਕ ਨੇ ਉਹ ਤੁਸੀਂ ਜਿਤਾ ਕੇ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੋਊਗਾ ਕੈਂਡੀਡੇਟ ਹੋਊਗਾ ਉਹਦੇ ਹੱਕ 'ਚ ਤੁਸੀਂ ਇੱਕ ਫਤਵਾ ਦਿਓਗੇ ਔਰ ਚੰਗੇ ਆਉਣ ਵਾਲੇ ਚੰਗੇ ਸਮੇਂ ਦੀ ਜਿਹੜੀ ਉਡੀਕ ਮੈਂ ਕਰਾਂਗਾ ਲੋਕਾਂ ਕੋਈ ਹੀ ਉਮੀਦ ਰੱਖਣਾ ਕਲਾਂ ਨੌਰ ਦੇ ਵਸੀਆਂ ਕੋ ਤਾਂ ਬਾਕੀ ਡਵੈਲਪਮੈਂਟ ਜਿਹੜੀ ਉਹ ਅੱਜ ਵੀ ਚੱਲ ਰਹੀ ਆ ਔਰ ਇਲੈਕਸ਼ਨ ਹੋਣ ਤੋਂ ਬਾਅਦ ਜਿਹੜੀ ਡਵੈਲਪਮੈਂਟ ਦੀ ਰਫ਼ਤਾਰ ਵਾ ਉਹ ਹੋਰ ਤੇਜ਼ ਹੋ ਜੇਗੀ ਅైనా ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਅਤੇ ਬਰਉਣਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ